Punjab agriculture university ਦੇ ਵਿੱਚ ਦੋ ਰੋਜ਼ਾ ਕਿਸਾਨ ਮੇਲਾ ਰੱਖਿਆ ਗਿਆ ਸੀ, ਤਾਂ ਅੱਜ ਦੂਜਾ ਦਿਨ ਹੈ ਤੇ ਆਖਰੀ ਦਿਨ ਹੈ ਕਿਸਾਨ ਮੇਲੇ ਦਾ। ਤਾਂ ਜਿੱਥੇ ਵੱਖ-ਵੱਖ ਸਟੋਲ ਲੱਗੇ ਹੋਏ ਨੇ, ਤਾਂ ਵੱਖ-ਵੱਖ ਕਿਸਾਨ ਇੱਥੋਂ ਪਹੁੰਚਦੇ ਨੇ ਵੱਖ-ਵੱਖ ਪਿੰਡਾਂ ਦੇ ਵਿੱਚੋਂ, ਤਾਂ ਚਾਹੇ ਹਾੜੀ ਸਾਉਣੀ ਦੀਆਂ ਫਸਲਾਂ ਨੂੰ ਲੈ ਕੇ, ਨਵੇਂ ਬੀਜਾਂ ਨੂੰ ਲੈ ਕੇ ਜਾਂ ਫਿਰ ਖੇਤੀਬਾੜੀ ਵਿੱਚ ਵਰਤੇ ਜਾਂਦੇ ਸੰਦਾਂ ਨੂੰ ਲੈ ਕੇ ਜਾਣਕਾਰੀ ਪ੍ਰਾਪਤ ਕਰਦੇ ਨੇ। ਤਾਂ ਉੱਥੇ ਹੀ ਵਿਧਾਇਕ ਕੁਲਵੰਤ ਸਿੰਘ ਸਿੱਧੂ ਵੀ ਇੱਥੇ ਪਹੁੰਚੇ ਨੇ, ਗੱਲਬਾਤ ਪਹੁੰਚ ਕਰ ਰਹੇ ਨੇ। ਸਿੱਧੂ ਸਾਹਿਬ, ਕਿਸਾਨਾਂ ਦੇ ਲਈ ਅਹਿਮ ਮੇਲਾ ਹੁੰਦਾ ਹੈ, ਪੂਰਾ ਸਾਲ ਕਿਸਾਨਾਂ ਨੂੰ ਵੇਟ ਹੁੰਦੀ ਹੈ। ਇਸ ਕਿਸਾਨ ਮੇਲੇ ਦੇ ਵਿੱਚ ਕਿਸਾਨਾਂ ਨੂੰ ਬਹੁਤ ਕੁਝ ਨਵਾਂ ਦੇਖਣ ਨੂੰ ਮਿਲਦਾ ਹੈ। ਕਿਵੇਂ ਦੇਖਦੇ ਹੋ ਇਸ ਮੇਲੇ ਨੂੰ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ DainikSavera ਦੇ ਤਮਾਮ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਤੋਂ ਬਾਅਦ ਜਿੰਨੇ ਵੀ ਅੱਜ ਕਿਸਾਨ ਮੇਲੇ ਵਿੱਚ ਮੇਰੇ ਕਿਸਾਨ ਵੀਰ, ਕਾਰਖਾਨੇਦਾਰ ਵੀਰ ਆਏ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਆਮ ਆਦਮੀ ਪਾਰਟੀ ਦਾ ਕੁਲਵੰਤ ਸਿੰਘ ਸਿੱਧੂ, ਸੇਵਕ ਆਤਮਨਗਰ ਹਲਕਾ, ਤੁਹਾਨੂੰ ਸਾਰਿਆਂ ਨੂੰ ਦਿਲੋਂ ਦੁਆਬ ਦਿੰਦਾ ਕਿ ਤੁਹਾਨੂੰ ਤੁਹਾਡੇ ਮਿਹਨਤ ਦੀ ਜਿਹੜੀ ਹੈ ਪੂਰੀ ਕੀਮਤ ਮਿਲੇ, ਤੁਸੀਂ ਤੰਦਰੁਸਤ ਤੇ ਚੜ੍ਹਦੀ ਕਲਾ ਰਹੋ। ਕਿਉਂਕਿ ਅਗਰ ਕਾਰਖਾਨੇਦਾਰ ਖੁਸ਼ ਹੈ, ਕਿਸਾਨ ਖੁਸ਼ ਹੈ, ਤਾਂ ਹੀ ਸਾਡਾ ਜਿਹੜਾ punjab ਹੈ ਉਹ ਰੰਗਲਾ punjab ਬਣ ਸਕਦਾ। ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਇੱਕ ਸੁਪਨਾ ਹੈ ਕਿ punjab ਨੂੰ ਰੰਗਲਾ punjab ਬਣਾਉਣਾ। ਉਹਦੇ ਵਿੱਚ ਇਹ ਦੋਨੇ ਸਤੰਭ ਨੇ, ਕਿਸਾਨੀ ਤੇ ਉਦਯੋਗ, ਇਹ ਦੋਨੇ ਸਾਡੇ ਸਤੰਭ ਨੇ, ਦੋਨੇ ਖੁਸ਼ ਰਹਿਣ, ਇਹਦੀ ਦਿਲੋਂ ਦੁਆ ਦਿੰਦਾ।
ਨਕਲੀ ਬੀਜਾਂ ਨੂੰ ਲੈ ਕੇ ਬਹੁਤ ਵਾਰ ਦੇਖਣ ਨੂੰ ਮਿਲਦਾ ਹੈ ਕਿ ਨਕਲੀ ਬੀਜ ਆ ਜਾਂਦੇ ਨੇ, ਜਿਸ ਨੂੰ ਲੈ ਕੇ ਕਿਸਾਨ ਕਾਫੀ ਖੱਜਲ ਖੁਆਰ ਹੁੰਦੇ ਨੇ। ਇਸ ਵਾਰ ਉਹਨਾਂ ਦੀ ਰੋਕ ਦੇ ਲਈ ਸਰਕਾਰ ਦੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ?
ਉਹ ਕਿਸੇ ਵੀ ਨੂੰ ਵੀ, ਚਾਹੇ ਕੋਈ ਕੰਪਨੀ ਹੈ, ਚਾਹੇ ਕੋਈ ਅਦਾਰਾ ਹੈ, ਉਹਨਾਂ ਨੂੰ ਕਿਸੇ ਨਾਲ ਵੀ ਧਰਤੀ ਮਾਂ ਦੇ ਪੁੱਤਰ ਨਾਲ ਦਗਾ ਕਮਾਉਣ ਦਾ ਆਗਿਆ ਨਹੀਂ। ਜਿੱਥੇ ਜਿੱਥੇ ਵੀ ਕੋਈ ਅਜਿਹੀ ਸ਼ਿਕਾਇਤ ਆਊ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ। ਕਿਉਂਕਿ ਕਿਸਾਨ ਆ ਜਿਹੜਾ, ਇਹ ਧਰਤੀ ਮਾਂ ਦਾ ਸੀਨਾ ਚੀਰ ਕੇ ਉਹਦੇ ਵਿੱਚੋਂ ਅੰਨ ਪੈਦਾ ਕਰਦਾ, ਉਹਦੇ ਨਾਲ ਸਾਡਾ ਸਮੁੱਚਾ ਭਾਰਤ ਉਸ ਅੰਨ ਨੂੰ ਖਾਂਦਾ ਤੇ ਸਾਡਾ ਦੇਸ਼ ਹੈ ਤਰੱਕੀ ਤੇ ਉੱਨਤੀ ਕਰਦਾ। ਅਗਰ ਕਿਸਾਨਾਂ ਨਾਲ ਧੋਖਾ ਹੋਊਗਾ, ਮੈਂ ਸਮਝਦਾ ਵੀ ਉਦੋਂ ਵੱਡਾ ਮਾੜਾ ਕੰਮ ਨਹੀਂ। ਉਹਦੇ ਹੋਰ ਹੋਰ ਵੀ ਜਿਹੜੇ ਕਾਨੂੰਨ ਹੈ ਸਖਤ ਬਣਨੇ ਚਾਹੀਦੇ ਨੇ ਤੇ ਬਣਾਵਾਂਗੇ।
ਪਰਾਲੀ ਨੂੰ ਲੈ ਕੇ ਇੱਕ ਅਹਿਮ ਮਸਲਾ ਹੁੰਦਾ, ਵੱਡਾ ਮਸਲਾ ਬਣ ਜਾਂਦਾ ਹੈ, ਕਿਉਂਕਿ ਪਰਾਲੀ ਨੂੰ ਲੈ ਕੇ ਇਲਜ਼ਾਮ ਲੱਗਦੇ ਨੇ, ਹਰਿਆਣਾ ਹੋਵੇ, ਦਿੱਲੀ ਹੋਵੇ ਤੇ ਜਾਂ ਫਿਰ ਹੋਰ ਸਟੇਟਾਂ ਹੋਣ, ਉਹਨਾਂ ਵੱਲੋਂ ਕਿਹਾ ਜਾਂਦਾ ਕਿ punjab ਤੋਂ ਪਰਾਲੀ ਦਾ ਧੂੰਆਂ ਸਾਡੇ ਸਟੇਟਾਂ ਵਿੱਚ ਆਉਂਦਾ ਹੈ। ਤੇ ਇਸ ਵਾਰ ਪਰਾਲੀ ਨੂੰ ਸਾੜਨ ਦੀ ਬਜਾਏ ਉਹਦੀ ਸਾਂਭ ਸੰਭਾਲ ਲਈ ਕੀ ਕੁਝ ਨਵੀਆਂ ਤਕਨੀਕਾਂ ਲੈ ਕੇ ਆ ਰਹੀ ਹੈ ਸਰਕਾਰ?
ਦੇਖੋ, ਕਿਸਾਨ ਕੋਲੇ ਪਹਿਲਾਂ ਕੋਈ ਸਾਧਨ ਨਹੀਂ ਸੀਗਾ। ਜਿਵੇਂ ਸਿਆਸਤ ਦੀ ਗੱਲ ਕਰਾਂ, ਜਦੋਂ ਆਮ ਆਦਮੀ ਪਾਰਟੀ ਅਜੇ ਹੋਂਦ ਵਿੱਚ ਨਹੀਂ ਸੀ ਆਈ, ਉਹਨਾਂ ਲੋਕਾਂ ਕੋਲੇ ਕੋਈ ਬਦਲ ਨਹੀਂ ਸੀ। ਉਹਨਾਂ ਦੀ ਮਜਬੂਰੀ ਸੀ ਵੀ ਜਾਂ ਕਾਂਗਰਸ ਨੂੰ ਵੋਟ ਪਾ ਦਿਓ ਜਾਂ ਵੋਟ ਪਾ ਦਿਓ ਅਕਾਲੀ ਭਾਜਪਾ ਨੂੰ।
ਜਦੋਂ ਉਹਨਾਂ ਨੂੰ ਬਦਲ ਦਿਖਿਆ ਤਾਂ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਬਾਨਵੇਂ ਬਾਨਵੇਂ ਵਿਧਾਇਕ ਚੁਣ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ। ਹੁਣ ਕਿਸਾਨਾਂ ਨੂੰ ਬਦਲ ਦਿੱਤੇ ਜਾ ਰਹੇ ਨੇ, ਜਿਹਦੇ ਨਾਲ ਇਸ ਵਾਰੀ ਵੀ ਬਹੁਤ ਕਿਸਾਨ ਆਏ ਨੇ, ਉਹਨਾਂ ਨੇ ਵਚਨ ਵੀ ਦਿੱਤਾ ਵੀ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ। ਪਿਛਲੇ ਬਹੁਤ ਦਿਨਾਂ ਤੋਂ, ਪਿਛਲੇ ਸਾਲਾਂ ਤੋਂ ਜਿਹੜੀਆਂ ਨੇ ਇਹ ਘਟਨਾਵਾਂ ਵੀ ਬਹੁਤ ਘੱਟ ਹੋਈਆਂ ਨੇ, ਜਿਹੜੀਆਂ ਅੱਗਜਨੀ ਦੀਆਂ ਘਟਨਾਵਾਂ ਹੋਈਆਂ ਕਿਸਾਨਾਂ ਦੀ।
ਸਾਂਭ ਸੰਭਾਲ ਦੇ ਲਈ ਕੋਈ ਤਕਨੀਕ ਨਵੀਂ ਜਾਂ ਫਿਰ ਕੋਈ ਨਵੇਂ ਇੰਸਟਰੂਮੈਂਟ ਕੋਈ ਲੈ ਕੇ ਆਏ ਨੇ ਇਸ ਵਾਰ ਸਰਕਾਰ?
ਕਿਸਾਨਾਂ ਨੂੰ ਹਰੇਕ ਪ੍ਰਕਾਰ ਦੀ ਜਿਹੜੀ ਸਹੂਲਤ ਹੈ, ਜਿਵੇਂ ਸਸਤੇ ਕਰਜ਼ੇ, ਉਹਨਾਂ ਦੀਆਂ ਗੱਠਾਂ ਬੰਨ੍ਹ ਕੇ ਦੇਣਾ, ਉਹਨਾਂ ਨੂੰ ਉਹਨਾਂ ਦੇ ਜਿਹੜੀ ਹੈ ਕਿੱਥੇ ਪਰਾਲੀ ਨੂੰ ਸਾੜਦੇ ਨੇ, ਕਿੱਥੇ ਉਹਨਾਂ ਨੂੰ ਉਹਦੇ ਪੈਸੇ ਮਿਲਣੇ ਨੇ। ਕਿਉਂ ਕਿਸਾਨ ਅੱਗ ਲਾਊਗਾ? ਕਿਸਾਨ ਉਦੋਂ ਅੱਗ ਲਾਉਂਦਾ ਸੀ ਜਦੋਂ ਉਹਦੇ ਕੋਲੇ ਸਾਧਨ ਨਹੀਂ ਸੀ ਕੋਈ। ਇਹਨਾਂ ਦੇ ਵੇਚਣ ਦਾ ਵੀ ਪ੍ਰਬੰਧ ਹੈ, ਗੱਠਾਂ ਬਣਾਉਣ ਦਾ, ਉਹਨਾਂ ਦੇ ਜਿਹੜੀ ਮਸ਼ੀਨਰੀ ਦੀ ਲੋੜ ਹੈ, ਉਹਨਾਂ ਵੀ ਸਸਤੇ ਕਰਜ਼ੇ ਜਿਹੜੇ ਨੇ ਉਹ ਪ੍ਰਦਾਨ ਕੀਤੇ ਜਾਂਦੇ ਨੇ, ਤਾਂ ਕਿ ਕਿਸਾਨ ਜਿਹੜਾ ਕਿਤੇ ਨਾ ਕਿਤੇ ਜਿੱਥੇ ਪ੍ਰਦੂਸ਼ਣ ਵੀ ਖਰਾਬੀ ਆਉਂਦੀ ਹੈ, ਉੱਥੇ ਸਾਡੇ ਮਹਿੰਗੇ ਜਿਹੜੇ ਨੇ ਤੇਲ ਤੇ ਡੀਜ਼ਲ ਉਹ ਵੀ ਲੱਗਦੇ ਨੇ ਤੇ ਕਿਸਾਨਾਂ ਦਾ ਸਮਾਂ ਵੀ ਬਰਬਾਦ ਹੁੰਦਾ।
ਕਿਸਾਨਾਂ ਨੂੰ ਮਿਲ ਰਹੇ ਹੋ, ਰਿਸਪੌਂਸ ਕਿਹੋ ਜਿਹਾ ਮਿਲ ਰਿਹਾ, ਕਿਸਾਨ ਕੀ ਕਹਿ ਰਹੇ ਨੇ? ਕਿਉਂਕਿ ਤੁਸੀਂ ਕਾਫੀ ਦੇਰ ਤੋਂ ਇੱਥੇ ਮੇਲੇ ਦੇ ਵਿੱਚ ਘੁੰਮ ਰਹੇ ਹੋ, ਰਿਸਪੌਂਸ ਕਿਹੋ ਜਿਹਾ ਮਿਲ ਰਿਹਾ ਕਿਸਾਨਾਂ ਦਾ?
ਦੇਖੋ ਕਿਸਾਨ ਦੇਖੋ ਕਿਸਾਨਾਂ ਨੇ ਹੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਚੋਣ ਕਰੀ ਹੈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਇੱਕ ਕਿਸਾਨ ਦਾ ਪੁੱਤਰ ਹੈ, ਇੱਕ ਟੀਚਰ ਦਾ ਪੁੱਤਰ ਹੈ। ਦੋਨੇ ਹੀ ਪੰਜਾਬ ਦੀ ਕੋਈ ਵੀ ਜ਼ਿੰਦਗੀ ਹੈ, ਚਾਹੇ ਦੇਸ਼ ਕਿਤੇ ਵੀ ਹੋਵੇ, ਦੋਨਾਂ ਦਾ ਵੱਡਾ ਰੋਲ ਹੁੰਦਾ। ਕਿਸਾਨ ਅੰਨਦਾਤਾ ਤੇ ਜਿਹੜਾ ਟੀਚਰ ਹੈ ਉਹ ਸਿੱਖਿਆ ਦਾਤਾ। ਅਜਿਹੇ ਮਾਂ-ਬਾਪ ਦਾ ਪੁੱਤ ਮੈਂ ਸਮਝਦਾ ਵੀ ਕਿਸਾਨੀ ਦੇ ਲਈ ਭਲੇ ਦੀ ਖਾਤਰ ਹੀ ਮੈਂ ਸਮਝਦਾ ਵੀ ਪੰਜਾਬ ਦੀ ਜਿਹੜੀ ਸਿਆਸਤ ਦੇ ਵਿੱਚ ਆਇਆ, ਭਲਾ ਕਰ ਵੀ ਰਿਹਾ, ਕਿਉਂਕਿ ਕਿਸਾਨੀ ਦਾ ਦਰਦ ਉਹੀ ਸਮਝ ਸਕਦਾ ਜਿਹੜਾ ਖੁਦ ਕਿਸਾਨ ਹੋਵੇ। ਮੈਂ ਵੀ ਕਿਸਾਨ ਦਾ ਪੁੱਤ ਹਾਂ, ਮੈਨੂੰ ਵੀ ਪਤਾ ਵੀ ਕਿਸਾਨੀ ਨੂੰ ਕੀ ਤਕਲੀਫਾਂ ਨੇ। ਜਿੰਨੇ ਵੀ ਅੱਜ ਮੇਲੇ 'ਚ ਕਿਸਾਨ ਆਏ ਨੇ ਸਾਰੇ ਖੁਸ਼ ਨੇ, ਕਿਉਂਕਿ ਵੱਖਰੇ ਵੱਖਰੇ ਸਟਾਲ, ਵੱਡੇ ਵਧੀਆ ਵੱਖਰੇ ਵੱਖਰੇ ਕਲਟੀਵੇਸ਼ਨ ਦੀਆਂ ਪੂਰਾ ਲਾਹਾ ਲੈ ਰਹੇ ਨੇ, ਭਰਪੂਰ ਹੈ।
ਲੱਗਦਾ ਕਿਸਾਨ ਲਾਹਾ ਲੈ ਰਹੇ ਨੇ ਪੂਰਾ ਕਿਸਾਨੀ ਮੇਲੇ ਦਾ?
ਅੱਜ ਚਾਰਲੀ ਕੰਪਨੀ ਦੇ ਮੇਰੇ ਛੋਟਾ ਵੀਰ ਹੈ ਜਗਜੀਤ, ਉਹਨਾਂ ਦੇ ਉੱਥੇ ਬੈਠੇ ਸੀ। ਆ ਜਗਜੀਤ ਵਾਲੇ ਦੇ ਸਟਾਲ ਤੇ ਵੀ ਆ, ਪਹਿਲਾਂ ਗੁਰਬਾਜ ਵਾਲਿਆਂ ਦੇ ਵੀ ਜਾ ਕੇ ਆਏ ਹਾਂ ਅਸੀਂ। ਉਹਨਾਂ ਨੇ ਇੱਕ ਮੰਗ ਰੱਖੀ ਹੈ ਵੀ ਜਿਹੜਾ ਇਹ ਜਿੱਥੇ ਅਸੀਂ ਮੇਲਾ ਲਾਉਂਦੇ ਹਾਂ, ਜਦੋਂ ਮੀਂਹ ਆਉਂਦਾ, ਇੰਦਰ ਦੇਵਤਾ ਮਿਹਰਬਾਨ ਹੁੰਦਾ, ਤਾਂ ਕਿਤੇ ਨਾ ਕਿਤੇ ਭਾਰੀ ਦਿੱਕਤਾਂ ਆਉਂਦੀਆਂ। ਤੇ ਮੈਂ ਉਹਨਾਂ ਨੂੰ ਕਿਹਾ ਵੀ ਆਪਣੀ ਐਸੋਸੀਏਸ਼ਨ ਨੂੰ ਲਿਖਾ ਕੇ ਦਿਓ, ਤਾਂ ਮੈਂ ਗੋਂਸਲ ਸਾਹਿਬ ਨਾਲ ਗੱਲ ਕਰਕੇ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆ ਕੇ ਇਸ ਸਥਾਨ ਨੂੰ ਪੱਕਾ ਕਰਾਵਾਂਗੇ, ਤਾਂ ਕਿ ਜਿਹੜੀ ਹੈ ਆਉਣ ਵਾਲੇ ਸਮੇਂ ਜਿਹੜੇ ਮੇਲਿਆਂ ਦਾ ਹੋਰ ਵਧੀਆ ਤਰੀਕੇ ਨਾਲ।
ਬਹੁਤ ਬਹੁਤ ਵੱਡੀ ਗੱਲ ਹੈ ਸਿੱਧੂ ਸਾਹਿਬ, ਇਹ ਪੂਰੇ ਸ਼ੈੱਡ ਨੂੰ ਆਪਣਾ ਸ਼ੈੱਡ ਦਾ ਰੂਪ ਦੇਣਾ ਇਸ ਗਰਾਊਂਡ ਨੂੰ, ਕਿਉਂਕਿ ਇਹਨਾਂ ਕਿਸਾਨਾਂ ਨੂੰ ਤਾਂ ਬਲਕਿ ਜਿੱਥੇ ਸਟੋਲ ਲੱਗਦੇ ਨੇ ਉਹਨਾਂ ਨੂੰ ਤਾਂ ਲਾਹਾ ਮਿਲੋ ਮਿਲੂਗਾ, ਬਲਕਿ ਕਿਸਾਨਾਂ ਨੂੰ ਵੀ ਇਸ ਦਾ ਕਾਫੀ ਫਾਇਦਾ ਹੋਏਗਾ।
ਦੇਖੋ, ਇਹਦੇ ਨਾਲ ਨਵੇਂ ਨਵੇਂ ਕਾਰਖਾਨੇਦਾਰ ਜਿਹੜੇ ਹੋਰ ਵੀ ਅਪਰੋਚ ਕਰਨੇ ਨੇ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਕਿਸਾਨ ਮੇਲੇ ਵਾਲੇ ਦਿਨ ਮੀਂਹ ਆ ਜਾਂਦਾ ਤਾਂ ਕਿਸਾਨ ਵਿਚਾਰੇ ਪਜਾਮੇ ਚਾਦਰੇ ਚੜਾ ਕੇ ਇੱਥੇ ਤੁਰੇ ਫਿਰਦੇ ਨੇ। ਹਰੇਕ ਨੂੰ ਕਾਹਲੀ ਹੁੰਦੀ ਹੈ ਯਾਰ ਚਿੱਕੜ ਚੋਂ ਨਿਕਲ ਜੀਏ। ਅਗਰ ਤੁਰਨ ਫਿਰਨ ਲਈ ਵਧੀਆ ਮਾਹੌਲ ਹੋਊ, ਰੋਡ ਜਾਲੀਆਂ ਬਣ ਕੇ ਇੰਟਰਲੋਕਿੰਗ ਟਾਇਲ ਲੱਗ ਜੂ, ਤਾਂ ਮੈਂ ਸਮਝਦਾ ਵੀ ਇਹ ਮੇਲੇ ਦੀ ਸ਼ਾਨ ਦੁੱਗਣੀ ਹੋ ਜੂ।
ਤਾਂ ਬਿਲਕੁਲ ਇਹ ਸਨ ਵਿਧਾਇਕ ਕੁਲਵੰਤ ਸਿੱਧੂ, ਜਿਨ੍ਹਾਂ ਦੇ ਵੱਲੋਂ ਵੱਡੀ ਗੱਲ ਕਹੀ ਗਈ ਹੈ ਕਿ ਕਿਸਾਨ ਮੇਲੇ ਦੇ ਵਿੱਚ ਜਦੋਂ ਮੀਂਹ ਆ ਜਾਂਦਾ ਤਾਂ ਕਿਸਾਨਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ, ਜਿਨ੍ਹਾਂ ਨੇ ਸਟੋਲ ਲਾਏ ਉਹਨਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ। ਐਸੋਸੀਏਸ਼ਨ ਦੇ ਵੱਲੋਂ ਮੰਗ ਕੀਤੀ ਹੈ ਕਿ ਮੈਨੂੰ ਰਿਟਰਨ ਦੇ ਵਿੱਚ ਦੋ, ਤਾਂ ਜੋ ਵਾਈਸ ਚਾਂਸਲਰ ਦਾ ਸਾਹਿਬ ਨਾਲ ਗੱਲ ਕਰਕੇ ਇਸ ਨੂੰ ਪੱਕੇ ਸ਼ੈੱਡ ਬਣਾਏ ਜਾਣ, ਇੰਟਰਲੋਕ ਟਾਈਲਾਂ ਲਾਈਆਂ ਜਾਣ, ਤਾਂ ਜੋ ਮੀਂਹ ਦੇ ਕਾਰਨ ਕੋਈ ਨੁਕਸਾਨ ਨਾ ਹੋ ਸਕੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।